ਹੈਗੀਆਂ ਨਾ ਫਿਰ ਉਹ ਬਣਾਉਂਦੇ ਨਾ ਮੂਵੀ।
ਕੋਈ ਗੱਲ ਨਹੀਂ। ਹਾਂ, ਕੋਈ ਉਹ ਨਹੀਂ ਬਣਾਈ।
ਉਹ ਬਾਬਾ ਜੀ, ਮੂਵੀਆਂ ਹੈਗੀਆਂ ਨੇ, ਅਸੀਂ ਝਾੜੂ ਪਏ
ਇਹ ਤੇ ਇਹਨਾਂ ਨੂੰ ਆਪ ਸਿਆਣਾ ਚਾਹੀਦਾ ਪਾਣਾ।
ਸਾਰੇ। ਅੱਛਾ ਅੱਛਾ ਅੱਛਾ।
ਹਲੇ ਖੁੱਲ ਤੇ ਲੈਣ।
ਉਹ ਪਰਲਾ ਖੋਲ, ਉਹ ਪਰਲਾ ਖੋਲ। ਚੱਕ ਮੇਰਾ ਵੀ।
ਚੱਪਲਾਂ ਲਾ ਲਾ ਬਾਬੂ।
ਲੋ ਹੀ ਲਾ। ਲਓ ਜੀ, ਹੁਣ ਮਰਿਆਦਾ ਨਾਲ ਚੈੱਕ ਕਰ ਲਓ ਤੁਸੀਂ ਆਪ।
ਆਓ ਜੀ, ਆਓ ਵਾਹਿਗੁਰੂ ਜੀ, ਅੱਗੇ ਜਾ ਲੈਣ ਤੋਂ ਸਾਈਡ ਤੇ ਹੋ ਜਾਓ ਯਾਰ, ਅੱਗੇ ਜਾ ਲੈਣ ਤੋਂ।
ਲਓ ਜੀ, ਆ ਤੂੰ ਸਾਈਡ ਤੇ ਪੁੱਤ।
ਹਾਂ, ਫੋਨ ਸਾਈਡ ਤੇ ਹੋ ਜਾਓ, ਅੰਨਾ ਜਾ ਲੈਣ ਤੋਂ ਅੱਗੇ ਮਾੜਾ।
ਬਾਬਾ, ਫੋਨ ਪਿੱਛੇ ਕਰ ਲਓ। ਜੇ ਤੂੰ ਮੁੰਡਾ ਯਾਰ ਪਰੇ ਕਰ ਲਾ।
ਗੁਰਬਾਣੀ ਪ੍ਰਗਣ
ਬੋਲ ਕਿਤਾਬ।
ਅੱਗੇ ਚਲੋ, ਜਾਓ ਅੱਗੇ, ਮੈਨੂੰ ਗਾਈਡ।
ਮਾਈ ਚਰਨ ਗੁਰ ਮੀਠੇ, ਵੱਡੇ ਭਾਗ ਦੇਵੈ ਪਰਮੇਸ਼ਰ, ਕੋਟ ਫਲਾਂ ਦਰਸ਼ਨ ਗੁਰ ਡੀਠੇ। ਗੁਰਬਾਣੀ ਦੀਆਂ ਪੰਕਤੀਆਂ, ਗੁਰਬਾਣੀ ਨਹੀਂ, ਗੁਰਬਾਣੀ
ਬਾਬਾ ਜੀ ਆਓ ਵੇਖੋ ਵੇਖੋ।
ਮਾੜੇ ਮਾੜੇ ਮਾੜਾ
ਵੇਖਣ ਦੇ ਵੀਰੇ, ਗੁਰਬਾਣੀ ਜੀ
ਮੈਂ ਪਤਾ ਹੀ ਹੈ, ਪਤਾ ਹੀ ਹੈ।
ਤੁਸੀਂ ਸਾਈਡ ਤੋਂ
ਇੱਧਰ ਵੇਖ, ਮੈਂ ਵੇਖ ਵੇਖ ਵੇਖ।
ਆ, ਗੁਰਬਾਣੀ ਜੀ
ਇਹ ਆ ਦਿਓ ਮੈਨੂੰ।
ਫੋਨ ਥੋੜਾ ਥੱਲੇ ਕਰ।
ਆ ਵੇਖ ਲਓ ਖਾਲਸਾ ਜੀ।
ਆ ਵੇਖ ਲਓ ਬਾਬਾ ਜੀ, ਆ ਨਿਤਨੇਮ ਸਾਹਿਬ ਦਾ ਗੁਟਕਾ ਸਾਹਿਬ,
ਆ ਚਲੋ, ਰੱਖੋ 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 ਇੱਥੇ।
ਉਹ ਤੂੰ ਥੱਲੇ ਥੱਲੇ ਆ ਜਾ।
ਆਨੰਦ ਸਾਹਿਬ ਦੀ ਬਾਣੀ ਦਾ ਸਟੀਕ, ਨਿਤਨੇਮ ਦਾ ਗੁਟਕਾ ਸਾਹਿਬ, ਸੁਖਮਨੀ ਸਾਹਿਬ। ਬੱਚੇ ਜਾ ਕੇ ਘਰ ਜਾ ਕੇ ਜਨਾਨੀਆਂ ਨਾਲ ਲੜਨਗੇ, ਇੱਥੇ ਲੜਨਗੇ, ਜਨਾਨੀਆਂ ਨਾਲ ਲੜਨਗੇ, ਨਿਆਣੇ ਕੁੱਟਣਗੇ, ਇੱਥੇ ਲੜਨਗੇ। ਆਦ ਨਿਤਨੇਮ ਲਿਖਿਆ ਜੀ।
ਚਲੋ, ਇੱਥੇ ਰੱਖ ਦਿਓ। ਇੱਥੇ ਰੱਖੋ ਬਾਬਾ ਜੀ।
ਬਾਲਮੀਕ ਜੀ ਗਿਆਨ ਤੁਹਾਨੂੰ
ਮੈਂ ਗਲਤ ਨਹੀਂ ਕਹਿੰਦਾ ਪਿਆ ਸਾਹਿਬ ਸਾਹਿਬ ਭਾਈ ਸਾਹਿਬ, ਮੈਂ ਗਲਤ ਨਹੀਂ ਕਹਿ ਰਿਹਾ। ਮੈਂ ਤੁਸੀਂ ਆਪ ਮੈਂ ਕੌਣ ਆ?
ਇਹ ਵੇਖ ਲਓ ਰੱਖੇ ਕਿਹੜੇ ਤਰੀਕੇ ਨਾਲ, ਕਿਸ ਤਰ੍ਹਾਂ ਗੁਰਬਾਣੀ ਦਾ
ਚਲੋ ਚਲੋ,
ਯਾਰ, ਤੂੰ ਨਾ ਰੋਕੋ,
ਸਤਿਕਾਰ ਹੁੰਦਿਆ ਆਪਣੇ ਵੇਖ ਲਓ।
ਸੁਖਮਨੀ ਸਾਹਿਬ ਦਾ ਵਿਖਾ ਦਿਓ ਮਾੜਾ ਜਿਹਾ।
ਪੱਤਰਕਾਰਾਂ ਨੂੰ ਨਹੀਂ ਰੋਕਣਾ ਚਾਹੀਦਾ।
ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ। ਮੈਂ ਨਹੀਂ ਰੋਕਿਆ। ਅਜੇ ਬੜਾ ਕੁਝ ਨਿਕਲੂਗਾ ਜੇ ਨਿਕਲਣਾ ਨਿਕਲਦਾ ਹੁੰਦਾ।
ਹਾਂ, ਜੀਪੀਐਲ ਪੁੱਛੋ ਮੈਂ ਕੌਣ ਆ। ਕੋਈ ਗੱਲ ਨਹੀਂ, ਗੱਲ ਮੈਂ ਕਰੂੰਗਾ।
ਇਹਨੂੰ ਅਸੀਂ ਪੁੱਛਦੇ, ਤੈਨੂੰ ਵਿੱਚੇ ਹੀ ਪਲੇਟਾਂਗੇ। ਇਹ ਫੋਟੋਆਂ ਦੂਸਰੀਆਂ
ਲਿਆਓ ਜੀ, ਲਿਆਓ ਮੈਨੂੰ। ਇੱਥੇ ਰੱਖ ਦੋ ਵੇਖ ਨਾਲ ਖਾਣੀ ਦਾ।
ਨਹੀਂ, ਨਾਲ ਇਹ ਬਾਬਾ ਜੀ ਨੂੰ ਆਪਾਂ ਵਧੀਆ ਤਰੀਕੇ ਨਾਲ ਰੱਖਣਾ।
ਨਹੀਂ, ਇੱਥੇ ਰਹਿਣ ਦਾਂਗੇ ਆਪਾਂ, ਫਿਰ ਆਏ ਕੀ ਕਰਨਾ ਬਾਬਾ ਜੀ।
ਇੱਥੇ ਰਹਿਣ ਦੀ ਨਾ ਫਿਰ ਇੱਥੇ ਆਉਣ ਦਾ ਕੀ ਫਾਇਦਾ ਹੈ?
ਐਡੇ ਸੋਹਣੇ ਘਰ ਖਾਣੀਆਂ ਮੇਰੇ ਯਾਰ ਦੀਆਂ।
ਨਹੀਂ, ਘਰ ਹੀ ਖੜਨੀ ਆ, ਮੰਨ ਲਓ ਘਰ ਹੀ ਹਿਰਦੇ ਰੂਪੀ ਘਰ 'ਚ ਖੜਨੀ ਆ।
ਚੱਲ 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 ਚੱਲ।
ਸਾਰੇ ਵੇਖ ਲਓ, ਜਿਨ੍ਹਾਂ ਦਾ ਡੇਰਾ, ਜਿਨ੍ਹਾਂ ਦੇ ਨਾਂ ਤੇ ਡੇਰਾ ਮਹਾਂਪੁਰਖਾਂ ਦੇ, ਉਹਨਾਂ ਦੀ ਫੋਟੋ ਜੇ ਸੰਤ ਸੰਪੂਰਨ ਸਿੰਘ ਹੋਣਾਂ ਦੀ।
ਜਿਨ੍ਹਾਂ ਦਾ ਡੇਰਾ, ਜਿਨ੍ਹਾਂ ਦੇ ਨਾਂ ਤੇ।
ਮਾਰ ਲਿਆ ਇੱਕ ਮਿੰਟ ਕਿਸੇ ਸਿੰਘ ਨੂੰ ਮਾਰ ਲਿਆ।
ਚੱਲ ਲਿਆ ਮੈਂ
ਆ ਕੋਈ ਨਹੀਂ, ਆ ਵੀ।
ਆਹ ਪੀੜਾ ਸਾਹਿਬ ਜੀ,
ਥੱਲੇ ਪੀੜਾ ਸਾਹਿਬ, ਥੱਲੇ ਗੱਦੀਆਂ।
ਪੀੜਾ ਆ ਉਹਨਾਂ ਦੇ ਟਾਈਮ ਦਾ ਕਾਸਾ।
ਇਹ ਲੋਟਾ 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 ਆ ਧੂਪ ਬੱਤੀ ਸਮਗ ਇਹ ਢੱਕਣੇ ਦਾ ਆਹ ਮਗਰ ਖੰਡਾ ਸਾਹਿਬ ਪਿਆ ਵਾ।
ਇਹ ਜਿੰਨ ਕੱਢਣ। ਮਹਾਰਾਜ ਸਾਹਿਬ ਦੀਆਂ ਗੱਦੀਆਂ ਸਾਰੀਆਂ।
ਆ ਗਈ ਹੈ। ਹਾਂਜੀ,
ਸਰੂਪ ਬਾਬਾ ਜੀ ਦੇ
ਇਹ ਵੀ ਫੋਟੋ ਸਰੂਪ ਬਾਬਾ ਦੀਪ ਸਿੰਘ ਜੀ ਦਾ,
ਕਰੋ ਸਿੱਧਾ
ਪੀੜਾ ਸਾਹਿਬ ਤੇ ਰੱਖ ਦੋ, ਪੀੜਾ ਸਾਹਿਬ ਤੇ, ਪੀੜਾ ਸਾਹਿਬ ਤੇ।
ਇਹ ਗੱਡੀ ਦਾ ਉਧਰ
ਗਲ ਬਾਬਾ ਦੀਪ ਸਿੰਘ ਗੁਰੂ ਰਾਮਦਾਸ ਮਹਾਰਾਜ ਦਾ ਸਰੂਪ।
ਇਹ ਗਾੜੀ ਉੱਤੇ ਆ
ਹਾਂ ਮਹਾਰਾਜ, ਆਹ ਗੁਰਦੁਆਰੇ ਸਾਹਿਬ ਦਾ ਖੰਡਾ ਜੀ।
ਹਾਂ, ਇੱਧਰ ਰੱਖ ਲਓ।
ਉਹ ਪੀੜੇ ਦੇ ਲੰਮੇ ਪਾ ਦੋ ਤੇ
ਆਹ ਅਲਮਾਰੀ ਖੋਲੋ, ਐਂ ਨੂੰ ਕਰ ਲਓ।
ਲੋਕ ਆ, ਤਾਲਾ ਲੱਗਾ ਉਹਨੂੰ। ਬਸ ਇਧਰੋਂ ਖੁੱਲ ਜਾਣਾ।
ਆਇਓ ਸਾਧ ਸੰਗਤ ਜੀ, ਵੇਖ ਲਓ ਕੈਮਰੇ ਵਾਲੇ।
ਇੱਧਰ ਨੂੰ ਆਜੋ ਕੈਮਰਿਆਂ ਵਾਲੇ।
ਆਹ ਮਹਾਰਾਜ ਸਾਹਿਬ ਦੇ ਸੰਤ ਸਰੂਪ ਸਿੰਘ, ਸੰਤ ਸੰਪੂਰਨ ਸਿੰਘ ਹੋਣਾਂ ਦੇ ਸਮੇਂ ਦੀਆਂ ਜਿਹੜੀਆਂ ਹੋਣਗੇ ਵਾਹਿਗੁਰੂ।
ਆ ਵੇਖੋ ਐਂ ਨੂੰ ਆਜੋ।
ਥੋੜਾ ਜਿਹਾ ਵਾਈ ਦੇ ਕੇ ਕਰ ਸੈੱਟ ਥੋੜਾ ਪਿੱਛੋਂ ਵੀਰ ਕੈਮਰਾ।
ਆਹ ਸਾਰੀਆਂ ਪੋਥੀਆਂ ਜੀ, ਪੋਥੀਆਂ ਨੇ ਸਾਰੀਆਂ ਗੁਰਬਾਣੀ ਦੀਆਂ।
ਆ ਵੇਖ ਲਓ ਜੀ ਵਾਹਿਗੁਰੂ, ਇੱਥੇ ਪਤਾ ਲੱਗਾ ਵਾ ਕਿ ਪੋਥੀਆਂ ਤੇ ਗੁਟਕੇ ਸਾਹਿਬ ਬੜੇ ਲੰਮੇ ਸਮੇਂ ਤੋਂ ਇੱਕ ਦੁਕਾਨ ਦੇ ਵਿੱਚ ਬੰਦ ਕਰਕੇ ਤੇ ਰੱਖੇ ਹੋਏ ਆ।
ਲਿਆਓ।
ਕੋਈ ਨਹੀਂ, ਉਹ ਥੱਲੇ ਵੇਖੋ ਬਾਬਾ ਜੀ।
ਹਾਂ ਬਾਬਾ ਜੀ, ਸਭ ਪੋਥੀਆਂ ਵਾ, ਸਭ ਪੋਥੀਆਂ। ਬਾਬਾ ਜੀ ਇੱਕ ਮੇਜ਼ ਮੰਗਾ ਲਓ, ਸਿੰਘਾਂ ਨੂੰ ਕਹਿ ਕੇ ਤੇ ਇੱਥੇ ਮੇਜ਼ ਮੰਗਾ ਕੇ ਤੇ ਆਪਾਂ ਉੱਤੇ ਉੱਤੇ ਲਾਉਣੇ ਆ।
ਆ ਮੇਜ਼ ਹੈਗਾ ਵਾ ਇੱਥੇ ਬਾਹਰ ਹੋਵੇ।
ਉਹ ਮੰਜਾ ਕੱਢ ਲੋ,
ਬਸ ਸਾਰੇ ਨਾ ਆਓ ਯਾਰ, ਦੋ ਤਿੰਨ ਜਣੇ ਆ ਜਾਓ।
ਉਹ ਸੁਣਾ, ਆਓ ਸਿੰਘੋ, ਦੋ ਤਿੰਨ ਸਿੰਘ ਆਓ ਯਾਰ ਗਾਂ।
ਉਹ ਫੋਲਡਿੰਗ, ਉਹ ਵੇਖੋ ਜੀ ਖੰਡਾ ਮੰਜਾ ਕੱਢ ਲੋ ਫੋਲਡਿੰਗ।
ਆ ਮੰਜਾ ਕੱਢਦੇ ਆ।
ਨਹੀਂ, ਇਹ ਕੱਢਣੀਆਂ ਵਾ ਬਾਹਰ
ਆਹ ਵਾਹਿਗੁਰੂ, ਆਹ ਭਾਗ ਲੱਗਦਾ ਜੀ,
ਹਾਂਜੀ, ਬਾਹਰ ਕੱਢ
ਕੱਢਣੀਆਂ।
ਹਾਂਜੀ ਹਾਂ, ਦੇਖੋ ਕਿਹੜਾ ਪਾ ਕੇ।
ਆ ਮਹਾਰਾਜ
ਭਾਗ ਲੱਗਦਾ ਵਾ।
ਵੇਖੋ, ਖੋਲੋ ਭਲਾ।
ਵਾਹਿਗੁਰੂ।
ਵਾਹਿਗੁਰੂ
ਆ ਵੇਖ ਲਓ ਜੀ,
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਆ ਵੇਖ ਲਓ ਇਹ ਕੀ ਬਣ ਡਿਆ।
ਆ ਇੱਕ ਮਿੰਟ
ਮਾੜਾ ਜਿਹਾ ਪਰਮਿੰਦਰ ਦੋ ਦੋ ਸਿੰਘ ਤੁਸੀਂ ਵੀਰ
ਆ ਗਏ, ਆ ਗਏ।
ਆਜੋ ਆਜੋ।
ਜੀ ਕਰ ਲਿਆ ਕਰ, ਸ਼ਾਰਟ ਕਰ ਲਿਆ। ਅਸੀਂ ਨਾ ਇੱਥੇ ਮੰਜਾ ਡਾਹ ਕੇ ਤੇ ਪੋਥੀਆਂ ਫੇਰ ਸਾਲ ਦੇ ਰੁਪਿਆਲੇ ਲੈ
ਵਾਹਿਗੁਰੂ ਜੀ, ਤੁਸੀਂ ਮਾੜਾ ਜਿਹਾ ਹੁਣ
ਆਪਾਂ ਸੰਚਾਲਕ ਬਣ ਕੇ ਬਹਿ ਜਾਈਏ, ਪਤਾ ਸਾਨੂੰ ਊੜੇ ਆੜੇ ਦਾ, ਹੁਣ ਸਾਨੂੰ ਕਾਨੂੰਨ ਦਾ ਪਤਾ ਨਹੀਂ ਤੇ ਅਸੀਂ ਕਿਸ ਤਰ੍ਹਾਂ ਤੁਹਾਡੀ
ਜਾਂਦੇ ਆ। ਵੇਖ ਲਓ, ਰਹਿਣ ਦੋ। ਇਹ ਮੁੱਦਾ ਬਣੂ ਲੱਗਣਾ ਸੀ, ਤੁਸੀਂ ਮੁੱਦਾ ਬਣੂਗਾ ਤੇ ਉਹਨਾਂ ਦਾ ਮੁੱਦਾ,
ਜਾਰੀ ਹੋ ਲੈਣ।
ਕਿਹੜਾ ਮੁੱਦਾ ਬਣੂਗਾ?
ਉਹਨਾਂ ਦਾ ਸਾਰਾ ਮੁੱਦਾ ਬਣਦਾ ਇਹ ਆ ਕਿ ਉਹਨਾਂ ਨੂੰ ਪਤਾ, ਉਹ ਇੱਥੇ ਲਾਗੇ ਰਹਿੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ।
ਮੁੱਦਾ ਬਾਬਾ ਜੀ, ਮੁੱਦਾ ਤਾਂ ਬਣਦਾ ਵਾ ਜੇ ਅਸੀਂ ਰੌਲਾ ਪਾ ਕੇ ਖੱਪ ਪਾਈਏ ਤੇ। ਅਸੀਂ ਤਾਂ ਕੋਈ ਖੱਪ ਨਹੀਂ ਪਾਉਣ ਡੇ।
ਅਸੀਂ ਤੇ ਕੋਸ਼ਿਸ਼ ਕੀਤੀ ਸੀ ਵੀ ਦੋ ਮੁਲਾਜ਼ਮ ਨਾਲ ਲਿਆ ਕੇ ਤੇ ਚੈੱਕ ਕਰ ਲਈਏ ਵੀ ਕੀ ਆ।
ਅਸੀਂ ਤੇ ਚੁੱਪ ਕਰਕੇ ਸਾਰਾ ਕੁਝ ਕਰਨਾ ਵੀ ਤੁਸੀਂ ਆਪਣੀ ਕਾਰਵਾਈ ਕਰੋ, ਅਸੀਂ ਆਪਣੀ ਕਾਰਵਾਈ ਕਰ ਦਈਏ।
ਇਹ ਤੇ ਲੰਮਾ ਕੰਮ ਇਹਨਾਂ ਨੇ ਭਾਊ ਮਾਲਕਾਂ ਨੇ ਕੀਤਾ।
ਬਾਬਾ ਜੀ, ਕਿਸੇ ਨੂੰ ਇਹਨਾਂ ਨੂੰ ਪੁੱਛੋ ਲਿਆ ਕੇ ਮੇਰੇ ਸਾਹਮਣੇ, ਕਿਸੇ ਨੂੰ ਮੂਲ ਮੰਤਰ ਵੀ ਆਉਂਦਾ?
ਨਹੀਂ ਨਹੀਂ, ਵੇਖੋ, ਉਹ ਚਲੋ ਉਹ ਆਪਾਂ ਬਾਅਦ ਜਿਹੜਾ ਕਰਨਾ, ਆਪਾਂ ਵੀ ਜਿਹੜੀ ਆਪਾਂ ਕਾਰਵਾਈ ਕਰਨੀ ਦਾਰੇ 'ਚ ਆਪਾਂ ਉਹ ਕਰੀਏ ਜਿਹੜੇ ਕਰਨ ਵਾਲਾ ਕੰਮ।
ਜਿਹੜਾ ਕੰਮ ਬਾਬਾ ਜੀ ਇਹਨੇ ਗੁਰਬਾਣੀ ਦੀ ਬੇਅਦਬੀ, ਗੁਰਬਾਣੀ ਦੀ
ਕਾਰਵਾਈ ਕਰਨੀ ਹੈ,
ਆਪਾਂ ਤੇ
ਬੇਅਦਬੀ।
ਪਰ ਪਤਾ ਕੀ ਹੈ, ਜੇ ਇਹਨਾਂ ਬਾਬੇ ਨਹੀਂ ਤੇ ਹੋਣਾ ਤਾਂ ਨਾ ਫਿਰ ਕੋਈ ਨਹੀਂ, ਫਿਰ ਟਕਸਾਲ
ਕਾਰਵਾਈ ਜਿਹੜੀ ਤੁਹਾਡੀ ਦਰਖਾਸਤ ਉੱਤੇ ਕਰਨੇ।
ਹਾਂਜੀ ਹਾਂਜੀ ਹਾਂਜੀ, ਆਪਾਂ ਟਕਸਾਲ 'ਚ ਖੜਨੇ ਬਾਬਾ ਜੀ, ਆਪਾਂ ਟਕਸਾਲ 'ਚ ਖੜਨੇ।
ਹੋਏ ਉੱਥੇ ਆਪਣਾ ਟਕਸਾਲ 'ਚ ਉੱਥੇ ਲੈ ਜਾਂਦੇ, ਉੱਥੇ ਲੈ ਜਾਂਦੇ, ਕੋਈ ਗੱਲ ਨਹੀਂ, ਉੱਥੇ ਟਕਸਾਲ 'ਚ ਲੈ ਜਾਂਦੇ ਉਹ।
ਅਸੀਂ ਸ਼੍ਰੋਮਣੀ ਕਮੇਟੀ ਨੂੰ ਦੇਣਾ, ਸ਼੍ਰੋਮਣੀ ਕਮੇਟੀ ਨੂੰ ਦੇਣਾ ਕਿ ਦੇ ਦੇ ਵੇਖ ਲਿਆ ਅਸੀਂ ਸ਼੍ਰੋਮਣੀ ਕਮੇਟੀ ਨੂੰ ਸਾਰਾ ਕੁਝ।
ਹਾਂ, ਦਮਦਮੀ ਟਕਸਾਲ 'ਚ ਲੈ ਜਾਣੇ। ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ। ਜੇ ਉਹਨਾਂ ਨੇ ਕੋਈ ਗੱਲ ਕਰਨੀ, ਰੋਕਣਾ ਵਾ, ਕੋਈ ਗੱਲ ਕਰਨੀ ਹੈ ਤੇ ਆਣ ਕੇ ਕਰ ਲੈਣ, ਸਾਨੂੰ ਸਵਾਲ ਜਵਾਬ ਕਰ ਲੈਣਾ, ਅਸੀਂ ਤੇ ਕਰਨੇ ਆ ਉਹਦੇ, ਕੋਈ ਗੱਲ ਨਹੀਂ, ਸਾਨੂੰ ਨਹੀਂ ਕੋਈ ਪਰੇਸ਼ਾਨੀ, ਕਿਉਂਕਿ ਉਹਨਾਂ ਦਾ ਤਾਂ ਇਹ ਬੜਾ ਵੱਡਾ ਸਵਾਲ ਆ ਵੀ ਉਹਨਾਂ ਦੇ ਇੱਥੇ ਹਿਸਾਬ ਨਾਲ ਲਾਗੇ ਸਰਾਣੇ ਥੱਲੇ ਆ ਕੰਮ ਹੋ ਗਿਆ ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਤੇ
ਹਾਂ, ਗਾਂਹ ਨਾਲੇ ਬਾਹਰ ਨਿਕਲ ਕੇ ਆਉਣ ਅੰਦਰ ਦੀ ਜਿਹਨੂੰ ਮਰਜ਼ੀ ਬੰਦ ਨਹੀਂ ਅੰਦਰ ਹੀ ਬਾਬਾ ਜੀ ਡਾਂਗਾ ਡੂੰਗਾ ਲੋਕਾਂ ਨੂੰ ਮਾਰ ਦਿੰਦੇ ਬੂਹੇ ਵਾਲੇ ਸ਼੍ਰੋਮਣੀ ਕਮੇਟੀ
ਆਹੋ ਦਮਦਮੀ ਟਕਸਾਲ ਦੇ ਉੱਤੇ ਲੈ ਜਾਂਦੇ ਆ ਜੀ।
ਉਹਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ, ਥੋੜੀ ਜੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ ਜੋ ਸਮੱਗਰੀ ਸੰਤ ਸੰਪੂਰਨ ਸਿੰਘ ਹੋਣਾ ਵੱਲੋਂ ਸੰਗਤਾਂ ਦੇ ਭੇਟ ਕਰਨ ਲਈ ਲਿਖੀ, ਉਹ ਸਾਰੀ ਸਮੱਗਰੀ ਜਿਹੜੀ ਆ ਇੱਥੇ ਇੱਕ ਅਲਮਾਰੀ ਦੇ ਵਿੱਚ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ, 1988 ਤੋਂ ਲੈ ਕੇ ਹੀ। ਉਹਨਾਂ ਦਾ ਜੀਵਨ ਆਪਣਾ, ਉਹਨਾਂ ਦੀਆਂ ਆਪਣੀਆਂ ਹੱਥ ਲਿਖਤ ਜਿਹੜੀਆਂ ਵਸਤੂਆਂ ਸੀ, ਜੋ ਗੁਰਬਾਣੀ ਦੀਆਂ ਪੋਥੀਆਂ, ਉਹ ਉਸੇ ਤਰ੍ਹਾਂ ਸਾਨੂੰ ਮਿਲਣੀਆਂ ਜਿਨ੍ਹਾਂ ਨੂੰ ਸਿਉਂਕ ਲੱਗੀ ਆ। ਇਹੋ ਜਿਹਾ ਨਿਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ। ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ ਤੇ, ਪ੍ਰਸ਼ਾਸਨ ਧਿਆਨ 'ਚ ਆਪਣੇ 'ਚ ਲਿਆਵੇ ਤੇ ਕਾਰਵਾਈ ਕਰੇ, ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ, ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ ਤੇ ਜਿਹੜਾ ਗੁਰਦੁਆਰਿਆਂ ਨੂੰ ਵੇਚ ਕੇ ਤੇ ਆਪਣੇ ਮਨੋਰਥ ਲਈ ਆਪਣੇ ਕਾਰੋਬਾਰ ਇਹਨਾਂ ਲੋਕਾਂ ਨੇ ਚਲਾਏ ਆ। ਖਾਲਸਾ ਜੀ, ਇਹ ਕਰਕੇ ਬੇਨਤੀ ਸਾਰਿਆਂ ਨੂੰ ਵੀ ਆਪਾਂ ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰ ਲਈ। ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ, ਸਤਵੇਂ ਪਾਤਸ਼ਾਹ ਦੇ ਬਚਨ ਆ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਇਹੋ ਜਿਹਿਆਂ ਨੂੰ ਸਿੱਖ ਤੇ ਕਦਾਚਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਨਿਰਾਦਰੀ ਕਰਨ ਵਾਲੇ ਆ। ਮੁੜ ਕੇ ਇਹੋ ਜਿਹੇ ਲੋਕ ਕੀੜੇ ਪੈ ਪੈ ਮਰਦੇ ਆ, ਆਪਾਂ ਵੇਖੇ ਵੀ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਜਿਹੜੀਆਂ ਵੀ ਇਹ ਮਸਲੇ ਨੂੰ ਬੜਾ ਧਿਆਨ ਦੇ ਨਾਲ ਲੈਣ।
ਆਏ ਦਿਨ
ਹੁਣ ਇਹ ਅਸੀਂ ਜਿਹੜੀਆਂ ਪੋਥੀਆਂ ਸਾਰੀਆਂ ਉਹ ਦਮਦਮੀ ਟਕਸਾਲ ਦੇ ਸਪੁਰਦ ਕਰਨੀਆਂ ਸਤਿਕਾਰ ਕਮੇਟੀ ਨੇ ਤੇ ਆਪਾਂ ਸਾਰਿਆਂ ਨੇ, ਤੇ ਉਹ ਪੋਥੀਆਂ ਜਿਹੜੀਆਂ ਉਹਨਾਂ ਤੇ ਕਾਰਵਾਈ ਕਰਾਉਣੀ ਆ, ਕਾਨੂੰਨੀ ਕਾਰਵਾਈ ਉਹਨਾਂ ਦੁਸ਼ਟਾਂ ਤੇ ਕਰਾਉਣੀ ਜਿਨ੍ਹਾਂ ਨੇ ਸੰਤ ਸੰਪੂਰਨ ਸਿੰਘ ਦਾ ਡੇਰਾ ਬਰਬਾਦ ਕੀਤਾ, ਉਹਨਾਂ ਦੇ ਕਰਾਉਣੀ ਆ। ਖੰਡਾ ਨਿਸ਼ਾਨ ਸਾਹਿਬ ਦਾ ਸਾਨੂੰ ਮਿਲਿਆ ਅੰਦਰੋਂ, ਜਿਹੜਾ ਉਹਨਾਂ ਦੇ ਟਾਈਮ ਦਾ, ਉਹਨਾਂ ਦੀਆਂ ਲਿਖਤੀਆਂ ਹੱਥ ਲਿਖਤ ਸਾਨੂੰ ਪੁਸਤਕਾਂ ਸਾਰੀਆਂ ਮਿਲੀਆਂ। ਸੋ ਖਾਲਸਾ ਜੀ, ਸਾਡੇ ਕੋਲ ਨਹੀਂ ਜੀ ਇਹ ਬਰਦਾਸ਼ਤ ਹੁੰਦਾ।
ਆਏ ਦਿਨ ਬੇਅਦਬੀ ਦਾ ਮਾਮਲਾ,
ਸਾਨੂੰ ਜਾਂ ਤੇ ਅੱਗ ਲਾ ਕੇ ਬਾਹਰ ਅਸੀਂ ਨਿਕਲਦੇ ਤੇ ਮਾਰ ਦਿਓ ਸਾਨੂੰ, ਸਾਡੇ ਕੋਲ ਨਹੀਂ ਜੇ ਜੀਆ ਜਾਂਦਾ।
ਆਏ ਦਿਨ ਬੇਅਦਬੀ ਦਾ ਮਾਮਲਾ ਸਾਹਮਣੇ ਆਉਂਦਾ ਵਾਹਿਗੁਰੂ ਜੀ, ਤਾਂ ਕਿਵੇਂ ਵੇਖਦੇ ਹੋ, ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਦਿਖਾਈ ਦਿੰਦਾ? ਕਿਉਂਕਿ ਕਾਫੀ ਵਾਰੀ ਇਦਾਂ ਹੋ ਚੁੱਕਾ।
ਬਾਬਾ ਜੀ, ਪ੍ਰਸ਼ਾਸਨ ਨੇ ਪਹਿਲੇ ਸਮੇਂ ਤੋਂ ਆਪਾਂ ਵੇਖਿਆ ਵਾ ਪਿੱਛੇ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ, ਬੇਅਦਬੀਆਂ ਹੁੰਦੀਆਂ ਰਹੀਆਂ, ਪ੍ਰਸ਼ਾਸਨ ਨੂੰ ਅਸੀਂ ਫੋਨ ਕਰਦੇ ਹਾਂ, ਕਾਰਵਾਈ ਕਰ ਦਿੰਦਾ। ਪਰ ਇੱਥੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਉਂ ਅੜੀ ਫੜੀ ਆ। ਪਹਿਲਾਂ ਇਹਨਾਂ ਨੇ ਆਖਿਆ ਵੀ ਉਹ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆਣ ਕੇ ਕਰਨਗੇ, ਉਹਨਾਂ ਦਾ ਕੰਮ ਬਣਦਾ। ਕੀ ਗੱਲ, ਦਮਦਮੀ ਟਕਸਾਲ ਦਾ ਨਹੀਂ ਬਣਦਾ, ਜਿਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬ ਲੱਗਦੇ ਆ, ਜਿੰਨੇ ਪਾਠੀ ਉਹ ਸਾਡੇ ਕੋਲ ਲੱਗਦੇ, ਚੌਰ ਬਰਦਾਰ ਸਾਡੇ ਕੋਲ ਸੰਥਿਆ ਕਰਦੇ ਆ।
ਕਿਉਂਕਿ ਮੈਂ ਸੱਚਖੰਡ
ਦਮਦਮੀ ਟਕਸਾਲ ਦਾ ਕੋਈ ਫਰਜ਼ ਨਹੀਂ, ਸਿਰਫ ਸ਼੍ਰੋਮਣੀ ਕਮੇਟੀ ਦਾ ਫਰਜ਼ ਰਹਿ ਗਿਆ। ਆਪਾਂ ਬਾਬਾ ਜੀ ਇਹ ਚੀਜ਼ ਨਹੀਂ ਬਰਦਾਸ਼ਤ ਕਰਨੀ ਕਦੀ ਵੀ। ਤੇ ਆਪਾਂ ਇਹਨਾਂ ਲੋਕਾਂ ਦੇ ਉੱਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਹੁਤ ਨੇੜੇ ਆ, ਮਹਿਜ ਕੁਝ ਕਦਮਾਂ ਦੀ ਦੂਰੀ ਤੇ ਆ, ਤਾਂ ਬਿਲਕੁਲ ਲਾਗੇ ਇਹੋ ਜਿਹਾ ਜੋ ਘਟਨਾਕ੍ਰਮ ਹੋਣਾ ਕਿੰਨੀ ਕੁ ਮਾੜੀ ਗੱਲ ਹੈ।
ਅਜੇ ਬਾਬਾ ਜੀ ਇਹ ਪਹਿਲਾ ਡੇਰਾ ਵਾ ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਵੇਖੀਆਂ। ਪਹਿਲਾਂ ਆਪਾਂ ਸੱਤੋ ਕੀ ਗਲੀ ਸੰਤ ਭਾਈ ਮਨੀ ਸਿੰਘ ਹੋਣਾਂ ਦੀ ਟਕਸਾਲ ਦੇ ਵਿੱਚ ਜਿਹੜਾ ਕੀ ਨਾਂ ਸੀ ਉਹਦਾ, ਮੱਖਣ ਸਿੰਘ ਬੇਅਦਬੀ ਕਰ ਰਿਹਾ ਸੀ, ਉੱਥੇ ਜਾ ਕੇ ਅਸੀਂ ਸਾਰਾ ਕੁਝ ਵੇਖਿਆ। ਸਰੂਪਾਂ ਨੂੰ ਸਿਉਂਕ ਲੱਗੀ, ਜਿਹੜੇ ਖਰੜੇ ਸੀ ਜਿਹੜਾ ਉਹਨਾਂ ਨੇ ਸਟੀਕ ਜਿਹੜੀ ਸੰਗਤਾਂ ਦੇ ਸਪੁਰਦ ਕੀਤੀ ਸੀ ਲਿਖ ਕੇ, ਉਹ ਸਟੀਕ ਦੇ ਖਰੜੇ ਸਾਨੂੰ ਉੱਥੋਂ ਮਿਲੇ। ਫਿਰ ਸਰੂਪਾਂ ਨੂੰ ਉੱਥੋਂ ਬੇਅਦਬੀ ਹੋਈ ਮਿਲੀ ਤੇ ਅਗਲੇ ਦਿਨ ਸ਼੍ਰੋਮਣੀ ਕਮੇਟੀ ਦਾ ਬਿਆਨ ਆਉਂਦਾ ਵੀ ਇਹ ਜਿਹੜੇ ਸਰੂਪ ਆ ਇਹਨਾਂ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਗਾ ਸਤਿਕਾਰ ਕਮੇਟੀਆਂ ਨੂੰ, ਨਾ ਟਕਸਾਲ ਨੂੰ, ਇਹਦਾ ਅਧਿਕਾਰ ਸਾਨੂੰ। ਉਹ ਸਾਰੇ ਸਰੂਪ ਤੇ ਸਾਰੀ ਉੱਥੋਂ ਸਮੱਗਰੀ ਜਿਹੜੀ ਸੰਤ ਸੰਪੂਰਨ ਸਿੰਘ ਦੇ ਡੇਰੇ ਦੇ ਵਿੱਚੋਂ ਉਹ ਸਾਰੀ ਸ਼੍ਰੋਮਣੀ ਕਮੇਟੀ ਦਾ। ਪਹਿਲਾਂ ਸਾਡਾ ਉਹੀ ਕਾਰਵਾਈ, ਦੂਜੀ ਕਾਰਵਾਈ ਇਹ ਆ, ਤੀਜੀ ਬਾਬਾ ਜੀ ਅਸੀਂ ਲਾਗੇ ਲਾਗੇ ਜਿੰਨੇ ਵੀ ਅਸੀਂ ਸਾਰਿਆਂ ਤੇ ਜਾਣਾ ਤੇ ਸਾਰਿਆਂ ਤੇ ਕਾਰਵਾਈ ਆਪਾਂ ਆਪਣੇ ਤਰੀਕੇ ਦੇ ਨਾਲ ਕਰਾਂਗੇ। ਸੋ ਸਤਿਕਾਰ ਕਮੇਟੀ ਦੇ ਭਾਈ ਤਰਲੋਚਨ ਸਿੰਘ ਜੀ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਚਨ ਸਿੰਘ ਸੋਹਲ, ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ। ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾ ਗੁਰਬਾਣੀ ਦੀਆਂ ਪੋਥੀਆਂ, ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਬੇਅਦਬੀ ਹੋ ਰਹੀ ਆ, ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਤੇ ਜਦੋਂ ਆਣ ਕੇ ਉਹ ਦੁਕਾਨ ਖੁਲਾਈ ਆ, ਮਾਲਕ ਹੋਈ ਆ, ਤੇ ਬੜੀ ਮਨ ਨੂੰ ਭਾਰੀ ਠੇਸ ਪਹੁੰਚੀ ਆ। ਤੇ ਇਹਦੇ ਵਿੱਚ ਇਹ ਸਮਝਦੇ ਆ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਤੇ ਫਿਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਵਿਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਹਾਂ ਵੀ ਅਸੀਂ ਪ੍ਰਚਾਰ ਕਰਦੇ ਹਾਂ, ਜਾਂ ਅਸੀਂ ਹੋਰਨਾਂ ਥਾਵਾਂ 'ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਸਾਡੇ ਪ੍ਰਚਾਰਕ ਸਿੰਘ ਨੇ, ਦੱਸੋ ਸਾਡੇ ਆਹ ਸਿਰਹਾਣੇ ਥੱਲੇ ਆਹ ਕੁਝ ਹੋ ਰਿਹਾ, ਇੰਨੀ ਬੇਅਦਬੀ ਹੋ ਰਹੀ ਆ। ਇਹ ਇੱਕ ਬੜਾ ਵੱਡਾ ਸਵਾਲੀਆ ਚਿੰਨ੍ਹ ਆ। ਇਹਨਾਂ 'ਤੇ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਆ। ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੇ ਬਿਲਕੁਲ ਧਿਆਨ ਨਹੀਂ? ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ 'ਤੇ ਜਾਰੀ ਕਰਦੇ ਹਾਂ? ਥੋੜ੍ਹੇ ਦਿਨ ਹੋਏ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ। ਇਹ ਸਿੰਘ ਸਾਹਿਬ ਦਾ ਬਿਆਨ ਆ, ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ। ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ, ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ, ਹੁਕਮਨਾਮੇ ਸੰਦੇਸ਼ ਜਾਰੀ ਕਰਤੇ, ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ? ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ, ਨਾ ਇਹ ਕਾਰਜ ਕਰ ਰਹੇ ਆ। ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰ ਕਰਨ ਵਾਲੇ, ਧਰਮ ਦੇ ਨਾਂ 'ਤੇ ਕਾਰੋਬਾਰ ਕਰਨ ਵਾਲੇ ਲੋਕ ਆ, ਉਹ ਇਸ ਕਰਕੇ ਬੇਅਦਬੀਆਂ ਕਰ ਰਹੇ ਆ।
ਸਰ, ਅੱਜ ਕੀ ਹੋਇਆ ਜੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਗੇ ਜੋ ਕਹਿ ਸਕਦੇ ਜਥੇਬੰਦੀਆਂ ਇੱਥੇ ਪਹੁੰਚੇ ਨੇ, ਬੇਅਦਬੀਆਂ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਕਾਰਵਾਈ?
ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ, ਉਦੋਂ ਅਸੀਂ ਦੇਖਦੇ ਹੋਏ ਮੈਂ SHO C division Neeraj, ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਹਾਂ। ਇੱਥੇ ਇੱਕ ਦੁਕਾਨ ਸੀਗੀ, ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ, ਤਾਲਾ ਤੜਵਾ ਕੇ ਤਾਲਾ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਾਹਿਬਾਨਾਂ ਨੇ ਆਪਣਾ ਉਹ ਚੈੱਕ ਕੀਤਾ ਆ। ਉਹਦੇ ਵਿੱਚ ਥੋੜ੍ਹੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਟਕਾ ਸਾਹਿਬ ਮਿਲੇ ਨੇ, ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਸਰ, ਕੀ ਕਿਹੜਾ ਉਹ ਵਿਅਕਤੀ ਹੈਗਾ, ਕਾਹਦਾ ਕੰਮ ਕਰਦਾ ਸੀਗਾ ਇੱਥੇ, ਦੁਕਾਨ ਕਾਹਦੀ?
ਹਾਂਜੀ, ਉਹ ਵੈਰੀਫਾਈ ਕਰ ਰਹੇ, ਉਹ ਵੈਰੀਫਾਈ ਕਰ ਰਹੇ ਨੇ। ਹਲੇ ਦੁਕਾਨ ਦਾ ਓਨਰ ਆਇਆ, ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕਿੰਨੇ ਗੁਟਕਾ ਸਾਹਿਬ ਮਿਲੇ ਨੇ ਅੱਜ?
ਹਲੇ ਉਹਦੀ ਚੱਲਣ ਡਿਆ, ਹਲੇ ਗਿਣਤੀ ਚੱਲਣ ਡਈ ਹਲੇ ਮਹਾਰਾਜ ਦੇ।
ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ ਉੱਤੇ?
ਅਸੀਂ ਦੇਖੋ ਜੀ, ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ, ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ। Thank you.